ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Lifestyle with Gagandeep kaur ਤੇ ਆਪ ਜੀ ਦਾ ਸਵਾਗਤ ਹੈਗਾ ਜੀ। ਤੇ ਆਪਾਂ ਜਿਵੇਂ ਹੁਣ ਆਪਾਂ ਤਰਬੂਜ ਲੈ ਕੇ ਆਉਣੇ ਹੁੰਦੇ ਆ ਨਾ, ਤੇ ਤਰਬੂਜ ਤਾਂ ਆਪਾਂ ਖਾ ਲੈਣੇ ਹੈਗੇ, ਮਤੀਰਾ ਲੈ ਕੇ ਆਉਣੇ, ਮਤੀਰਾ ਖਾ ਲੈਣੇ ਹੈਗੇ, ਪਰ ਜਿਹੜੇ ਉਹਦੇ ਛਿਲਕੇ ਹੁੰਦੇ ਉਹਨਾਂ ਨੂੰ ਆਪਾਂ ਨਾ ਫੈਂਕ ਦੇਣੇ ਹੁੰਦੇ ਹੈਗੇ, ਕਿਉਂਕਿ ਆਪਾਂ ਨੂੰ ਲੱਗਦਾ ਵੀ ਉਹ ਕਿਸੇ ਕੰਮ ਨਹੀਂ ਆਉਂਦੇ। ਪਰ ਜਿਹੜੇ ਛਿਲਕੇ ਹੁੰਦੇ ਤਰਬੂਜ ਦੇ ਤੇ ਉਹ ਬਹੁਤ ਸਾਰੇ ਕੰਮ ਆਉਂਦੇ ਹੈਗੇ, ਤੇ ਚਾਹੇ ਆਪਾਂ ਉਸ ਦੀ ਮਿੱਠੀ ਮਠਿਆਈ ਬਣਾ ਕੇ ਖਾ ਸਕਦੇ ਬਿਨਾਂ ਕਲਰ ਤੋਂ। ਤੇ ਜਿਹੜੀ ਚੈਰੀ ਹੈਗੀ ਹੈਗੀ ਯਾਨੀ ਕਿ ਟੂਟੀ ਫਰੂਟੀ, ਇਹ ਤਾਂ ਬਹੁਤ ਹੀ ਵਧੀਆ ਬਣਦੀ ਹੈਗੀ। ਭੈਣ ਭਰਾ ਆਪਣੇ ਚੈਨਲ ਤੇ ਪਹਿਲੀ ਵਾਰੀ ਆਏ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਸਪੋਰਟ ਜ਼ਰੂਰ ਕਰਨਾ, ਲਾਈਕ ਕਰ ਦਿਆ ਕਰੋ ਵੀਡੀਓ ਨੂੰ ਤੇ ਅੱਗੇ ਸ਼ੇਅਰ ਕਰ ਦਿਆ ਕਰੋ। ਜੇ ਕੋਈ ਵੀਡੀਓ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਆਪਦੇ ਰਿਸ਼ਤੇਦਾਰ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ। ਤੇ ਚਲੋ ਜੀ, ਫਿਰ ਆਪਣੀ ਟੂਟੀ ਫਰੂਟੀ ਆਪਾਂ ਕਿੱਦਾਂ ਬਣਾਈ ਹੈ, ਇਹ ਇਹ ਆਪਾਂ ਤੁਹਾਨੂੰ ਰੈਸਪੀ ਦਿੰਦੇ ਹਾਂ, ਬਹੁਤ ਹੀ ਸੌਖੇ ਤਰੀਕੇ ਨਾਲ ਬਣਦੀ ਹੈਗੀ। ਚਲੋ ਜੀ, ਫਿਰ ਆਪਾਂ ਸ਼ੁਰੂ ਕਰਦੇ ਹਾਂ। ਹਾਂਜੀ, ਟੂਟੀ ਫਰੂਟੀ ਬਣਾਉਣ ਦੇ ਲਈ ਆਪਾਂ ਇਹ ਤਰਬੂਜ ਦੇ ਛਿਲਕੇ ਲੈ ਲਏ ਹੈਗੇ। ਉੱਪਰੋਂ ਜਿਹੜਾ ਲਾਲ ਰੈੱਡ ਕਲਰ ਦਾ ਹੁੰਦਾ ਗਾ ਨਾ, ਅਤੇ ਇਸ ਨੂੰ ਆਪਾਂ ਹਟਾ ਦੇਣਾ ਹੁੰਦਾ ਗਾ ਇਸ ਪਾਰਟ ਨੂੰ। ਅਤੇ ਹੁਣ ਆਪਾਂ ਉੱਪਰੋਂ ਛਿਲਕਾ ਹੈਗਾ ਜਿਹੜਾ ਉਹਨੂੰ ਵੀ ਚੰਗੀ ਤਰ੍ਹਾਂ ਹਟਾ ਲਵਾਂਗੇ। ਆਪਾਂ ਇਹਨਾਂ ਨੂੰ ਨਾ ਪਹਿਲਾਂ ਹੀ ਵਾਸ਼ ਕਰ ਲਿਆ ਸੀ ਚੰਗੀ ਤਰ੍ਹਾਂ ਛਿਲਕਿਆਂ ਨੂੰ, ਅਤੇ ਜੇ ਪਹਿਲਾਂ ਵਾਸ਼ ਕਰਨਾ ਪਹਿਲਾਂ ਕਰ ਸਕਦੇ, ਨਹੀਂ ਤਾਂ ਫਿਰ ਜਦੋਂ ਆਪਾਂ ਛਿਲਕਾ ਉਤਾਰ ਦੇਵਾਂਗੇ ਨਾ, ਉਸ ਤੋਂ ਬਾਅਦ ਧੋ ਕੇ ਚੰਗੀ ਤਰ੍ਹਾਂ ਵਾਸ਼ ਕਰਕੇ ਨਾ ਫਿਰ ਆਪਾਂ ਇਸ ਨੂੰ ਚੰਗੀ ਤਰ੍ਹਾਂ ਕਟਿੰਗ ਕਰ ਸਕਦੇ ਹਾਂ ਜੀ। ਅਤੇ ਇਸ ਨੂੰ ਚੰਗੀ ਤਰ੍ਹਾਂ ਆਪਾਂ, ਕਿਉਂਕਿ ਇਹਦਾ ਆਪਾਂ ਸਿਰਫ ਸਖਤ ਪਾਰਟ ਹੁੰਦਾ ਜਿਹੜਾ ਉਹੀ ਲੈਣਾ ਹੁੰਦਾ ਜੀ। ਅਤੇ ਹੁਣ ਆਪਾਂ ਇਸ ਦੀਆਂ ਨਾ ਛੋਟੀਆਂ ਛੋਟੇ ਕਟਿੰਗ ਵਿੱਚ ਟੁਕੜੇ ਕਰ ਲਵਾਂਗੇ। ਇਹ ਆਪਦੀ ਮਰਜ਼ੀ ਹੈ ਵੀ ਆਪਾਂ ਕਿਸ ਸਾਈਜ਼ ਦੀ ਜੋ ਆਪਣੀ ਟੂਟੀ ਫਰੂਟੀ ਬਣਾਉਣੀ ਹੁੰਦੀ ਹੈਗੀ। ਆਪਾਂ ਇਸ ਨੂੰ ਨਾ ਮੀਡੀਅਮ ਰੱਖ ਲਵਾਂਗੇ, ਕਿਉਂਕਿ ਜਦੋਂ ਕੋਈ ਵੀ ਆਪਾਂ ਸ ਬਣਾਵਾਂਗੇ ਕੋਈ ਚੀਜ਼ ਹੈ ਨਾ, ਜਦੋਂ ਆਪਾਂ ਨੂੰ ਰੈਸਪੀ ਦੇ ਵਿੱਚ ਪਾਉਣੀ ਹੁੰਦੀ ਹੈ ਤੇ ਉਦੋਂ ਆਪਾਂ ਇਸ ਨੂੰ ਨਾ ਚੈਰੀ ਨੂੰ ਛੋਟੀ ਵੀ ਕਰ ਸਕਦੇ ਹੈਗੇ। ਇਸ ਲਈ ਹੁਣ ਆਪਾਂ ਮੀਡੀਅਮ ਰੱਖਾਂਗੇ। ਅਤੇ ਲਓ ਜੀ, ਇਸ ਤਰ੍ਹਾਂ ਹੁਣ ਆਪਾਂ ਸਾਰੀ ਚੈਰੀ ਕੱਟ ਲਵਾਂਗੇ ਜੀ। ਅਤੇ ਹੁਣ ਆਪਾਂ ਇੱਕ ਡੋਂਗਾ ਲੈ ਲਿਆ ਹੈਗਾ, ਇਹਦੇ ਵਿੱਚ ਆਪਾਂ ਇੱਕ ਲੀਟਰ ਪਾਣੀ ਪਾਵਾਂਗੇ, ਕਿਉਂਕਿ ਆਪਣੇ ਕੋਲੇ ਜਿਹੜਾ ਚੈਰੀ ਬਣਾਉਣ ਦੇ ਲਈ ਸਮਾਨ ਸੀਗਾ, ਇਹ ਛਿਲਕੇ ਸੀਗੇ, ਇਹ ਅੱਧਾ ਕਿਲੋ ਆਪਣੇ ਕੋਲੇ ਨਿਕਲ ਗਏ ਸੀਗਾ ਸਾਰਾ ਹੈ ਨਾ। ਅਤੇ ਅੱਧਾ ਕਿਲੋ ਦੇ ਵਿੱਚ ਆਪਾਂ ਇੱਕ ਲੀਟਰ ਪਾਣੀ ਪਾ ਕੇ ਅਤੇ ਇਸ ਨੂੰ ਚੰਗੀ ਤਰ੍ਹਾਂ ਕਮ ਸੇ ਕਮ ਵੀਹ ਪੱਚੀ ਮਿੰਟ ਪਕਾਇਆ ਸੀਗਾ। ਅਤੇ ਕਿਉਂਕਿ ਆਪਾਂ ਨੂੰ ਉਨਾ ਚਿਰ ਪਕਾਉਣਾ ਹੁੰਦਾ ਜਿੰਨਾ ਚਿਰ ਇਹ ਚੰਗੀ ਤਰ੍ਹਾਂ ਨਰਮ ਨਹੀਂ ਹੋ ਜਾਂਦੇ, ਕਿਉਂਕਿ ਹੁਣ ਇਸ ਵਕਤ ਇਹ ਸਖਤ ਸੀਗੇ ਅਤੇ ਇਸ ਨੂੰ ਆਪਾਂ ਬਿਲਕੁਲ ਨਰਮ ਕਰਨਾ ਗਾ, ਤਾਂ ਕਿ ਜਦੋਂ ਆਪਾਂ ਚਾਸ਼ਨੀ ਦੇ ਵਿੱਚ ਪਾਵਾਂਗੇ ਤਾਂ ਸਾਰੀ ਚਾਸ਼ਨੀ ਇਹ ਚੈਰੀ ਸੋਖ ਸਕੇ ਹੈ ਨਾ। ਇੱਧਰ ਆਪਾਂ ਇੱਕ ਕੜਾਹੀ ਲੈ ਲਈ ਹੈ, ਕੜਾਹੀ ਦੇ ਵਿੱਚ ਆਪਾਂ ਅੱਧਾ ਲੀਟਰ ਪਾਣੀ ਪਾ ਲਿਆ ਸੀਗਾ ਅਤੇ ਅੱਧਾ ਕਿੱਲੋ ਹੀ ਆਪਾਂ ਇਹਦੇ ਵਿੱਚ ਖੰਡ ਪਾਈ ਸੀਗੀ ਜੀ, ਚੀਨੀ ਹੈ ਨਾ। ਅਤੇ ਇਸ ਨੂੰ ਹੁਣ ਆਪਾਂ ਚਾਸ਼ਨੀ ਬਣਾਉਣੀ ਹੈਗੀ, ਇਹ ਕੋਈ ਤਾਰ ਨਹੀਂ ਬਣਾਉਣੀ ਹੁੰਦੀ, ਬਸ ਚਾਸ਼ਨੀ ਆਪਾਂ ਮਤਲਬ ਬਣਾ ਸਕਦੇ ਹਾਂ ਆਪਦੇ ਹਿਸਾਬ ਨਾਲ, ਥੋੜ੍ਹੀ ਜਿਹੀ ਜ਼ਿਆਦਾ ਗਾੜ੍ਹੀ ਵੀ ਨਾ ਹੋਵੇ, ਪਤਲੀ ਵੀ ਨਾ ਹੋਵੇ ਹੈ ਨਾ। ਅਤੇ ਜਿਹੜਾ ਇਹਦੇ ਉੱਪਰ ਝੱਗ ਜਿਹੀ ਆਈ ਸੀਗੀ, ਇਹਨੂੰ ਆਪਾਂ ਸਾਰੀ ਨੂੰ ਹਟਾ ਦੇਣਾ ਗਾ ਜੀ। ਅਤੇ ਹੁਣ ਆਪਾਂ ਇਸ ਨੂੰ ਢੱਕ ਕੇ ਪਕਾ ਲਵਾਂਗੇ ਸਾਰੀ ਚੈਰੀ ਨੂੰ ਜੀ। ਅਤੇ ਇੱਧਰ ਹੁਣ ਆਪਾਂ ਥੋੜ੍ਹਾ ਜਿਹਾ ਦੁੱਧ ਪਾ ਦੇਵਾਂਗੇ, ਤਾਂ ਕਿ ਜਿਹੜੀ ਵੀ ਮਤਲਬ ਚੀਨੀ ਦੇ ਉੱਤੇ ਮੈਲ ਜਿਹੀ ਹੁੰਦੀ ਹੈ ਨਾ ਚਾਸ਼ਨੀ ਬਣਾਉਣ ਵੇਲੇ, ਉਹ ਸਾਰੀ ਮੈਲ ਇਸ ਤਰ੍ਹਾਂ ਹੁਣ ਇਕੱਠੀ ਹੋ ਜੂਗੀ। ਜਦੋਂ ਆਪਾਂ ਦੁੱਧ ਪਾ ਦਿੰਦੇ ਹੈਗੇ ਅਤੇ ਸਾਰੀ ਮੈਲ ਫਿਰ ਆਪਾਂ ਹੁਣ ਹਟਾ ਦੇਵਾਂਗੇ ਜੀ।
ਚਾਸ਼ਨੀ ਨੂੰ ਸਾਫ਼ ਕਰਨ ਦੇ ਲਈ ਨਾ ਦੁੱਧ ਹੀ ਪਾਉਣਾ ਪੈਂਦਾ ਥੋੜ੍ਹਾ ਜਿਹਾ, ਅਤੇ ਫਿਰ ਇਹ ਚੰਗੀ ਤਰ੍ਹਾਂ ਉੱਪਰ ਸਾਰੀ ਮੈਲ ਉੱਪਰ ਆ ਜਾਂਦੀ ਹੈ ਅਤੇ ਇਸ ਨੂੰ ਫਿਰ ਆਪਾਂ ਹਟਾ ਸਕਦੇ ਹਾਂ ਜੀ। ਅਤੇ ਹੁਣ ਆਪਣੀ ਜਿਹੜੀ ਚਾਸ਼ਨੀ ਹੈਗੀ ਬਿਲਕੁਲ ਸਾਫ਼ ਹੋ ਗਈ ਹੈ। ਅਤੇ ਹੁਣ ਆਪਾਂ ਨਾ ਥੋੜ੍ਹੀ ਜਿਹੀ ਦਰਦਰੀਆਂ ਹਰੀਆਂ ਇਲਾਇਚੀਆਂ ਹੁੰਦੀਆਂ, ਜਿਹੜਾ ਇਹਦਾ ਛਿਲਕਾ ਉਤਾਰ ਕੇ ਹਰੀਆਂ ਇਲਾਇਚੀਆਂ ਦਾ ਜਿਹੜੇ ਦਾਣੇ ਹੁੰਦੇ ਉਹਨਾਂ ਨੂੰ ਕੁੱਟ ਕੇ ਨਾ ਮੋਟੇ ਮੋਟੇ ਉਹ ਪਾਵਾਂਗੇ, ਅਤੇ ਇਸ ਦੇ ਵਿੱਚ ਆਪਾਂ ਇਲਾਇਚੀ ਦਾ ਪਾਊਡਰ ਵੀ ਪਾ ਸਕਦੇ ਹਾਂ ਜੀ। ਆਹ ਆਪਾਂ ਪਾ ਦਿੱਤੇ ਸੀਗੇ ਜੀ ਕੁੱਟ ਕੇ ਇਹਦੇ ਵਿੱਚ ਨਾ ਆਪਾਂ, ਅਤੇ ਹੁਣ ਮੋਟੇ ਮੋਟੇ ਦਾਣੇ ਪਾ ਦਿੱਤੇ ਸੀਗੇ। ਇਸ ਤਰ੍ਹਾਂ ਸੀਗਾ ਜੀ, ਦਰਦਰਾ ਕਰ ਲਏ ਸੀਗੇ ਦਾਣੇ ਆਪਾਂ ਕੁੱਟ ਕੇ। ਪਾਊਡਰ ਵੀ ਪਾ ਸਕਦੇ ਹਾਂ ਆਪਾਂ ਇਲਾਇਚੀਆਂ ਦਾ, ਕਿਉਂਕਿ ਇਹ ਵਾਸ਼ਨਾ ਦੇ ਲਈ ਵਧੀਆ ਹੁੰਦੀ ਹੈਗੀ। ਅਤੇ ਇੱਧਰ ਹੁਣ ਆਪਣੇ ਨਾ ਪੰਦਰਾਂ ਮਿੰਟ ਹੋ ਗਏ ਸੀਗੇ ਜੀ ਆਪਾਂ ਨੂੰ ਉਬਲਦਿਆਂ ਨੂੰ, ਉਬਾਲਦਿਆਂ ਨੂੰ ਇਸ ਨੂੰ ਚੈਰੀ ਨੂੰ, ਹੈ ਨਾ। ਅਤੇ ਇਸ ਨੂੰ ਥੋੜ੍ਹੀ ਜਿਹੀ ਆਪਾਂ ਹੋਰ ਉਬਾਲਾਂਗੇ, ਬਿਲਕੁਲ ਨਰਮ ਹੋ ਜੂਗੀ ਜੀ ਇਹ। ਲਓ ਦੇਖੋ ਜੀ, ਪੂਰੇ ਪੱਚੀ ਮਿੰਟ ਲੱਗਿਆ ਜੀ ਆਪਾਂ ਨੂੰ। ਇਸ ਤਰ੍ਹਾਂ ਨਰਮ ਹੋ ਗਈ ਹੈਗੀ। ਇਸ ਨੂੰ ਆਪਾਂ ਨਾ ਫੇਹ ਕੇ ਦੇਖ ਸਕਦੇ ਹਾਂ ਉਂਗਲੀ ਦੇ ਨਾਲ, ਅਤੇ ਜਦੋਂ ਜਮਾਂ ਫਿਸਣ ਜਿਹੇ ਲੱਗ ਜੀ, ਜਿਵੇਂ ਆਪਣੀ ਸਬਜ਼ੀ ਬਣਾਉਂਦੇ ਹੁੰਦੇ ਆਪਾਂ, ਹੈ ਨਾ, ਕੱਦੂ ਦੀ ਸਬਜ਼ੀ ਬਣਾਉਂਦੇ, ਇਸ ਤਰ੍ਹਾਂ ਹੋ ਜਾਂਦੀ ਹੁੰਦੀ ਹੈ, ਅਤੇ ਸਮਝ ਲਓ ਆਪਣੀ ਫਿਰ ਚੈਰੀ ਬਣਨ ਦੇ ਲਈ ਤਿਆਰ ਹੈ ਜੀ। ਅਤੇ ਹੁਣ ਆਪਾਂ ਇਸ ਨੂੰ ਨਾ ਜਾਲੀਦਾਰ ਬਰਤਨ ਲੈ ਲਿਆ ਹੈਗਾ, ਨੀਚੇ ਡੋਂਗਾ ਰੱਖ ਲਿਆ ਇੱਕ, ਤਾਂ ਕਿ ਜਿਹੜਾ ਪਾਣੀ ਹੈਗਾ ਸਾਰਾ ਨਾ ਇਸ ਦੇ ਨੀਚੇ ਵੀ ਡੋਂਗੇ ਦੇ ਵਿੱਚ ਨਿਕਲ ਜੂਗਾ ਅਤੇ ਚੰਗੀ ਤਰ੍ਹਾਂ ਪਾਣੀ ਨੀਚੇ ਨਿਕਲ ਜੂਗਾ। ਅਤੇ ਆਪਣਾ ਜਿਹੜੀ ਹੈਗੀ ਹੈ ਜੀ ਚੈਰੀ ਨੂੰ, ਇਸ ਨੂੰ ਹੁਣ ਆਪਾਂ ਨਾ ਫਾੜੀਆਂ ਨੂੰ ਨਾ ਅਤੇ ਇਹਦੇ ਵਿੱਚ ਪਾ ਦੇਵਾਂਗੇ ਚਾਸ਼ਨੀ ਦੇ ਵਿੱਚ ਜੀ। ਪਾਣੀ ਆਪਣਾ ਨੀਚੇ ਨਿਕਲ ਗਿਆ ਸੀਗਾ ਇਹ, ਇਹਨੂੰ ਆਪਾਂ ਫੈਂਕ ਦੇਵਾਂਗੇ ਪਾਣੀ ਨੂੰ, ਇਹਦੀ ਆਪਾਂ ਨੂੰ ਕੋਈ ਜ਼ਰੂਰਤ ਨਹੀਂ ਹੈਗੀ ਜੀ। ਅਤੇ ਹੁਣ ਆਪਾਂ ਫਾੜੀਆਂ ਹੈਗੀਆਂ ਜਿਹੜੀਆਂ, ਅਤੇ ਇਸ ਪਾਣੀ ਨੂੰ ਆਪਾਂ ਫੈਂਕ ਦੇਵਾਂਗੇ ਜੀ। ਅਤੇ ਇਸ ਫਾੜੀਆਂ ਨੂੰ ਹੁਣ ਆਪਾਂ ਚਾਸ਼ਨੀ ਦੇ ਵਿੱਚ ਪਾ ਦੇਣੀਆਂ ਹੈਗੀਆਂ। ਅਤੇ ਇਹ ਹੁਣ ਆਪਾਂ ਚਾਸ਼ਨੀ ਬਣਾਉਣ ਦੇ ਲਈ ਮੀਡੀਅਮ ਦੇ ਉੱਤੇ ਰੱਖਾਂਗੇ ਜੀ ਗੈਸ 'ਤੇ। ਲੇਕਿਨ ਜਦੋਂ ਆਪਾਂ ਇਸ ਨੂੰ ਉਬਾਲਿਆ ਸੀਗਾ ਨਾ, ਉਦੋਂ ਫੁੱਲ ਆਪਾਂ ਗੈਸ ਕਰਕੇ ਨਾ ਫਿਰ ਹੀ ਉਬਾਲਿਆ ਸੀਗਾ, ਫਿਰ ਵੀ ਵੀਹ ਪੱਚੀ ਮਿੰਟ ਲੱਗ ਗਏ ਸੀ ਆਪਾਂ ਨੂੰ ਉਬਾਲਣ 'ਤੇ। ਲੋ ਜੀ, ਆਪਣੀ ਚਾਸ਼ਨੀ ਰੇਝੇ ਪੈ ਗਈ ਹੈਗੀ। ਇਸ ਵਕਤ ਆਪਾਂ ਢੱਕ ਵੀ ਸਕਦੇ ਹਾਂ, ਆਪਦੀ ਮਰਜ਼ੀ ਹੈਗੀ, ਪਰ ਇਸ ਨੂੰ ਮੀਡੀਅਮ ਰੱਖਣਾ ਪੈਂਦਾ ਹੈਗਾ ਤਾਂ ਕਿ ਚਾਸ਼ਨੀ ਜਿਹੜੀ ਹੈਗੀ ਉਹ ਨਾ ਜ਼ਿਆਦਾ ਗਾੜ੍ਹੀ ਨਾ ਹੋਵੇ। ਅਤੇ ਚਾਸ਼ਨੀ ਬਣਾਉਣ ਵੇਲੇ ਆਪਾਂ ਪਾਣੀ ਦੁੱਗਣਾ ਵੀ ਰੱਖ ਸਕਦੇ ਹੈਗੇ, ਕਿਉਂਕਿ ਉਬਲਦੇ ਉਬਲਦੇ ਨਾ ਇਹਦੇ ਵਿੱਚ ਪੰਦਰਾਂ ਵੀਹ ਮਿੰਟ ਲੱਗ ਜਾਂਦੇ ਅਤੇ ਉਨੇ ਟਾਈਮ ਦੇ ਵਿੱਚ ਫਿਰ ਚਾਸ਼ਨੀ ਆਪਣੀ ਜ਼ਿਆਦਾ ਗਾੜ੍ਹੀ ਹੋ ਜਾਂਦੀ ਹੈ ਜੀ। ਲਓ ਜੀ, ਹੁਣ ਆਪਾਂ ਇਸ ਦੇ ਵਿੱਚ ਆਪਾਂ ਨੂੰ ਵੀਹ ਮਿੰਟ ਹੋ ਗਏ ਸੀਗੇ ਚਾਸ਼ਨੀ ਦੇ ਵਿੱਚ ਛੱਡੀ ਹੋਈ। ਇਹ ਨਾ ਜਦੋਂ ਬਣ ਜਾਂਦੀ ਹੁੰਦੀ ਹੈਗੀ, ਉਦੋਂ ਇਹ ਨਾ ਚੰਗੀ ਤਰ੍ਹਾਂ ਜਿਹੜੀ ਆਪਣੀ ਚੈਰੀ ਹੈਗੀ ਉਹ ਨੀਚੇ ਬੈਠ ਜੂਗੀ, ਚਾਸ਼ਨੀ ਦੇ ਵਿੱਚ ਚੰਗੀ ਤਰ੍ਹਾਂ ਡਰੋਪ ਹੋ ਜੂਗੀ ਇਹ ਅਤੇ ਨੀਚੇ ਬੈਠ ਜੂਗੀ, ਅਤੇ ਸਮਝ ਲਓ ਆਪਣੀ ਇਹ ਚੈਰੀ ਬਣ ਕੇ ਤਿਆਰ ਹੈ ਜੀ। ਢੱਕ ਕੇ ਆਪਾਂ ਤਾਂ ਰੱਖ ਦਿੱਤੀ ਸੀਗੀ ਕਿਉਂਕਿ ਹਜੇ ਟਾਈਮ ਲੱਗਣਾ ਸੀ ਪੰਜ ਚਾਰ ਮਿੰਟ। ਲਓ ਜੀ, ਹੁਣ ਤੁਸੀਂ ਦੇਖ ਲਓ ਆਪਣੀ ਚੈਰੀ ਬਣ ਗਈ ਹੈਗੀ, ਬਿਲਕੁਲ ਚਾਸ਼ਨੀ ਦੇ ਵਿੱਚ ਡੁੱਬੀ ਹੋਈ ਹੈਗੀ। ਅਤੇ ਹੁਣ ਆਪਾਂ ਇਹਦੇ ਵਿੱਚ ਕਲਰ ਪਾਵਾਂਗੇ, ਆਪਾਂ ਨਾ ਫਰੂਟ ਕਲਰ ਪਾਵਾਂਗੇ। ਅਤੇ ਜੇ ਆਪਾਂ ਫਰੂਟ ਕਲਰ ਨਹੀਂ ਪਾਉਣਾ, ਨੈਚੁਰਲ ਕਲਰ ਪਾਉਣਾ ਗਾ, ਤਾਂ ਜਿਹੜਾ ਤਰਬੂਜ ਦਾ ਹੀ ਪਾਣੀ ਹੁੰਦਾ ਗਾ, ਉਸ ਨੂੰ ਵੀ ਮਤਲਬ ਤਰਬੂਜ ਹੁੰਦਾ ਗਾ, ਅਤੇ ਉਸ ਨੂੰ ਗ੍ਰੈਂਡ ਕਰਕੇ ਥੋੜ੍ਹਾ ਜਿਹਾ ਅਤੇ ਵਿੱਚ ਆਪਾਂ ਜੇ ਆਪਾਂ ਨੂੰ ਉਹ ਚੁਕੰਦਰ ਮਿਲਦੀ ਹੈਗੀ ਤੇ ਇੱਕ ਚੁਕੰਦਰ ਨੂੰ ਵੀ ਆਪਾਂ ਗ੍ਰਾਈਂਡ ਕਰ ਸਕਦੇ ਹਾਂਗੇ ਤੇ ਉਹ ਨੈਚੁਰਲ ਕਲਰ ਬਣ ਜਾਂਦਾ ਜੀ। ਤੇ ਉਹ ਆਪਾਂ ਚਾਸ਼ਨੀ ਦੇ ਵਿੱਚ ਪਹਿਲਾਂ ਹੀ ਜਦੋਂ ਆਪਾਂ ਚਾਸ਼ਨੀ ਬਣਾਉਣੀ ਹੈ, ਪਾਣੀ ਦੇ ਥਾਂ ਆਪਾਂ ਉਹ ਪਾ ਸਕਦੇ ਹੈਗੇ ਤੇ ਫਿਰ ਆਪਾਂ ਨੂੰ ਅਲੱਗ ਤੋਂ ਫੂਡ ਕਲਰ ਪਾਉਣ ਦੀ ਜ਼ਰੂਰਤ ਨਹੀਂ ਹੈਗੀ ਜੀ। ਤੇ ਹੁਣ ਆਪਾਂ ਦੋ ਕੁ ਮਿੰਟ ਇਸ ਨੂੰ ਗੈਸ ਦੇ ਉੱਪਰ ਰੱਖਾਂਗੇ ਤੇ ਉਸ ਤੋਂ ਬਾਅਦ ਆਪਾਂ ਨੀਚੇ ਉਤਾਰ ਕੇ ਨਾ ਤੇ ਚਾਰ ਪੰਜ ਘੰਟਿਆਂ ਲਈ ਚਾਸ਼ਨੀ ਦੇ ਵਿੱਚ ਰੱਖ ਦੇਵਾਂਗੇ ਜੀ। ਚਾਸ਼ਨੀ ਦੇ ਵਿੱਚ ਹੁਣ ਚੰਗੀ ਤਰ੍ਹਾਂ ਰਸ ਗਈ ਹੈ ਜੀ ਆਪਣੀ ਚੈਰੀ ਵਧੀਆ, ਤੇ ਹੁਣ ਕਲਰ ਵੀ ਵਧੀਆ ਆ ਜਾਊਗਾ ਤੇ ਚਾਰ ਪੰਜ ਘੰਟੇ ਲਈ ਰੱਖ ਦੇਵਾਂਗੇ ਜੀ ਆਪਾਂ ਹੁਣ ਇਸ ਨੂੰ। ਲਓ ਜੀ, ਹੁਣ ਚਾਰ ਪੰਜ ਘੰਟੇ ਬਾਅਦ ਇਸ ਦੀ ਜਿਹੜੀ ਚਾਸ਼ਨੀ ਹੈਗੀ ਉਹਨੂੰ ਆਪਾਂ ਨੀਚੇ ਕੱਢ ਦੇਵਾਂਗੇ। ਬਰਤਨ ਆਪਾਂ ਨੀਚੇ ਰੱਖ ਲਿਆ ਸੀਗਾ ਤੇ ਇੱਕ ਜਾਲੀਦਾਰ ਬਰਤਨ ਦੇ ਵਿੱਚ ਆਪਾਂ ਸਾਰੀ ਚਾਸ਼ਨੀ ਕੱਢ ਲਵਾਂਗੇ। ਤੇ ਹੁਣ ਆਪਾਂ ਇਸ ਨੂੰ ਸੁਕਾਉਣੀ ਹੈ ਚਾਰ ਪੰਜ ਘੰਟਿਆਂ ਵਾਸਤੇ ਜੀ। ਫਰਿੱਜ 'ਚ ਵੀ ਰੱਖ ਸਕਦੇ ਹਾਂ, ਬਾਹਰ ਵੀ ਰੱਖ ਸਕਦੇ ਹਾਂ, ਨਾਰਮਲ ਆਪਾਂ ਧੁੱਪ ਦੇ ਵਿੱਚ ਵੀ ਰੱਖ ਸਕਦੇ ਹਾਂਗੇ। ਤੇ ਆਪਣੀ ਟੂਟੀ ਫਰੂਟੀ ਜੀ, ਇਹਦੇ ਵਿੱਚ ਆਪਾਂ ਬਾਈ ਰੁਪਿਆਂ ਦੀ ਅੱਧਾ ਕਿਲੋ ਖੰਡ ਪਾਈ ਹੈਗੀ ਤੇ ਤਿੰਨ ਕੁ ਰੁਪਿਆਂ ਦਾ ਆਪਾਂ ਇਹਦੇ ਵਿੱਚ ਕਲਰ ਪਾਇਆ ਗਾ ਤੇ ਪੱਚੀ ਰੁਪਿਆਂ ਦੇ ਵਿੱਚ ਆਪਣੀ ਟੂਟੀ ਫਰੂਟੀ ਤਿਆਰ ਹੈਗੀ। ਤੇ ਜੇ ਆਪਾਂ ਬਾਜ਼ਾਰ ਦੇ ਵਿੱਚੋਂ ਲੈ ਕੇ ਆਵਾਂਗੇ ਤਾਂ ਘੱਟੋ ਘੱਟ ਸੌ ਡੇਢ ਸੌ ਤੋਂ ਘੱਟ ਆਪਾਂ ਨੂੰ ਇੰਨੀ ਟੂਟੀ ਫਰੂਟੀ ਨਹੀਂ ਮਿਲਦੀ ਗੀ। ਇਹਨੂੰ ਕਲਰ ਆਪਾਂ ਆਪਦੀ ਮਰਜ਼ੀ ਨਾਲ ਦੇ ਸਕਦੇ ਹਾਂ, ਜੋ ਮਰਜ਼ੀ ਕਲਰ ਆਪਾਂ ਚਾਹੀਏ, ਹੈ ਨਾ।
ਲੋ ਜੀ, ਇੰਨੀ ਢੇਰ ਸਾਰੀ ਜਿਹੜੀ ਆਪਾਂ ਬਣਾਈ ਹੈ ਨਾ ਇਹ ਟੂਟੀ ਫਰੂਟੀ, ਇਹ ਸਿਰਫ ਪੱਚੀ ਰੁਪਿਆਂ ਦੇ ਵਿੱਚ ਬਣੀ ਹੈ ਜੀ, ਸਿਰਫ ਪੱਚੀ ਰੁਪਿਆਂ ਦੇ ਵਿੱਚ, ਉਹ ਵੀ ਪੱਚੀ ਰੁਪਿਆਂ ਦਾ ਸਮਾਨ ਘਰੇ ਮਿਲੂਗਾ। ਤੇ ਇੰਨਾ ਅੱਖਰ ਜਿਹੜੇ ਆਪਾਂ ਇਲਾਇਚੀ ਦੇ ਦਾਣੇ ਪਾਏ, ਉਹ ਆਪਾਂ ਮੋਟੇ ਕੁੱਟ ਕੇ ਪਾਏ ਸੀ, ਇਸ ਲਈ ਨਾ ਵਿੱਚ ਵਿੱਚ ਬਲੈਕ ਕਲਰ ਦਿਖ ਰਿਹਾ ਹੈਗਾ। ਤੇ ਲੇਕਿਨ ਇਹ ਟੂਟੀ ਫਰੂਟੀ ਆਪਣੀ ਪੱਚੀ ਰੁਪਿਆਂ ਦੇ ਵਿੱਚ ਤਿਆਰ ਹੋਈ ਹੈ ਜੀ, ਅੱਧਾ ਕਿਲੋ ਤੋਂ ਉੱਪਰ ਹੋ ਗਈ ਜੀ ਆਪਣੀ ਇਹ ਟੂਟੀ ਫਰੂਟੀ। ਤੇ ਜਦੋਂ ਜਿਹੜਾ ਆਪਾਂ ਆਹ ਪੈਕਟ ਲੈ ਕੇ ਆਂਦਾ ਟੂਟੀ ਫਰੂਟੀ ਦਾ, ਦਿਖਾਈ ਸੁਨੀਤਾ, ਇਹ ਆਪਾਂ ਸੌ ਰੁਪਏ ਦਾ ਲੈ ਕੇ ਆਂਦਾ ਜੀ। ਇਹਦੇ ਉੱਤੇ ਜਿਹੜਾ ਇਸ ਦਾ ਰੇਟ ਲਿਖਿਆ ਹੋਇਆ ਇੱਕ ਸੌ ਵੀਹ ਰੁਪਏ ਲਿਖਿਆ ਹੋਇਆ ਹੈਗਾ, ਤੇ ਪਰ ਆਪਾਂ ਨੂੰ ਇਹ ਸੌ ਰੁਪਏ 'ਚ ਪਿਆ ਹੈਗਾ। ਤੇ ਓਨੀ ਟੂਟੀ ਫਰੂਟੀ ਆਪਾਂ ਪੱਚੀ ਰੁਪਿਆਂ ਦੇ ਵਿੱਚ ਤਿਆਰ ਕਰਤੀ, ਜ਼ਿਆਦੇ ਹੈ ਇਸ ਨਾਲੋਂ ਜੀ।
ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਫਿਰ ਮਿਲਦੇ ਹਾਂ ਕਿਸੇ ਨਈ ਵੀਡੀਓ ਦੇ ਨਾਲ, ਤਬ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।